ਇਹ ਛੋਟਾ ਬ੍ਰਦਰ ਸੀ ਮੇਰਾ ਜੀ। ਆਪਦੇ ਬੱਚਿਆਂ ਕੋਲੇ ਜਾ ਰਿਹਾ ਸੀ ਜੀ।
ਜੀ।
ਉੱਥੇ ਘਰ ਲਿਆ ਸੀ ਨਵਾਂ ਸੀ।
ਜੀ।
ਤੇ ਉਹਦੀਆਂ ਜਿਹੜੀਆਂ ਚਾਬੀਆਂ ਸੀਗੀਆਂ, 17 ਤਰੀਕ ਨੂੰ ਇਹਨਾਂ ਦੇ ਬੇਟਿਆਂ ਨੇ ਫੜਾਉਣੀਆਂ ਸੀਗੀਆਂ ਇਹਨਾਂ ਨੂੰ।
ਜੀ।
ਉਹਦੇ ਕਰਕੇ ਇਹਨਾਂ ਨੂੰ ਸੱਦਿਆ ਸੀਗਾ ਜੀ।
ਜੀ।
ਤੇ ਜਦੋਂ ਮੌਂਟਰੀਅਲ ਦੇ ਵਿੱਚ ਗਏ, ਸਟੇ ਸੀਗਾ ਜੀ 2 ਘੰਟਿਆਂ ਦਾ।
ਜੀ।
ਤੇ ਉੱਥੇ ਜਦੋਂ ਉਤਰੇ ਤੇ ਨਾਲ ਦੀ ਨਾਲ ਘਬਰਾਹਟ ਹੋ ਗਈ ਜੀ। ਘਬਰਾਹਟ ਨਾਲ ਬਸ ਅੱਖਾਂ ਜੀਆਂ ਫੇਰ ਗਈ।
ਜੀ।
ਉਹਨਾਂ ਦੀ ਫਿਰ ਐਂਬੂਲੈਂਸ ਆ ਗਈ ਏਅਰਪੋਰਟ ਵਾਲਿਆਂ ਦੀ, ਹਸਪਤਾਲ ਲੈ ਗਏ।
ਜੀ। ਜੀ।
ਹਸਪਤਾਲ ਦੇ ਵਿੱਚ ਉਹਨਾਂ ਨੇ ਫਿਰ ਦਾਖਲ ਕਰ ਲਈ
ਜੀ।
8 ਤਰੀਕ ਨੂੰ।
ਜੀ।
8, 9, 10 ਜੀ।
ਜੀ।
ਫਿਰ 10 ਨੂੰ ਉਹਦੀ ਡੈਥ ਹੋ ਗਈ।
ਇਹ ਮਤਲਬ ਪਹਿਲਾਂ ਵੀ ਗਏ ਜੀ ਕਿਤੇ?
ਪਹਿਲਾਂ ਜਾ ਕੇ ਆਏ ਜੀ ਤਿੰਨ ਵਾਰੀ, ਦੋ ਵਾਰੀ ਜਾ ਕੇ ਆਏ ਜੀ।
ਅੱਛਾ, ਠੀਕ ਹੈ।
ਪਹਿਲਾਂ ਗਏ ਸੀ, ਸਾਡੀ ਮਾਤਾ ਦੀ ਡੈਥ ਹੋ ਗਈ, ਫਿਰ ਵਾਪਸ ਆ ਗਏ ਸੀ ਦੂਜੇ ਕੁ ਦਿਨ।
ਹਾਂ ਜੀ। ਉਦੋਂ ਪਹੁੰਚ ਗਏ ਸੀ, ਸਿਰੇ ਲੱਗ ਗਏ ਸੀ?
ਨਹੀਂ ਜੀ, ਬਸ ਜਾ ਕੇ ਖੜ੍ਹੇ ਸੀ।
ਹੂੰ। ਅੱਛਾ, ਤੇ ਹੁਣ ਜਦੋਂ ਗਏ?
ਹੁਣ ਬਸ ਰਾਹ 'ਚ ਹੀ ਰਹਿ ਗਏ।
ਅੱਛਾ, ਰਾਹ 'ਚ ਹੀ ਰਹਿ ਗਏ।
ਮੌਂਟਰੀਅਲ ਅੱਗੇ ਰਾਹ 4 ਘੰਟੇ ਦਾ ਰਾਹ ਸੀਗਾ ਜੀ ਵਿਨੀਪੈਗ ਦਾ।
ਜੀ। ਜੀ। ਕਿੰਨੀ ਕੁ ਉਮਰ ਸੀ ਇਹਨਾਂ ਦੀ?
45 ਸਾਲ ਜੀ।
45 ਸਾਲ। ਕਿੰਨੇ ਬੱਚੇ ਇਹਨਾਂ ਦੇ ਬਾਹਰ?
ਦੋ ਬੱਚੇ ਆ ਜੀ, ਦੋਵੇਂ ਬਾਹਰ ਆ ਜੀ।
ਜੀ। ਠੀਕ ਹੈ। ਤੇ ਇਹ ਬੱਚੇ ਹੁਣੇ ਕਿਤੇ ਗਏ ਕਿ ਪਹਿਲਾਂ ਵੀ ਗਏ?
ਪਹਿਲਾਂ ਦੇ ਗਏ, 19 ਦਾ ਗਿਆ ਵਾ ਵੱਡਾ ਬੇਟਾ।
ਜੀ। ਉੱਥੇ ਕੋਈ ਪ੍ਰੋਗਰਾਮ ਤੇ ਗਏ ਸੀ?
ਉੱਥੇ ਨਵਾਂ ਘਰ ਲਿਆ ਸੀ ਜੀ ਅਸੀਂ, ਉਹਦਾ ਉਦਘਾਟਨ ਸੀਗਾ ਜੀ।
ਜੀ। ਮਤਲਬ ਬੱਚਿਆਂ ਨੇ ਘਰ ਲਿਆ ਸੀ।
ਹਾਂਜੀ, ਸਰਪ੍ਰਾਈਜ਼ ਦੇਣਾ ਸੀ ਇਹਨਾਂ ਨੂੰ ਵੀ ਚਾਬੀ ਹੈ ਜਿਹੜੀ ਉਹ ਤੁਹਾਨੂੰ 17 ਤਰੀਕ ਨੂੰ ਫੜਾਵਾਂਗੇ
ਠੀਕ ਹੈ। ਜੀ ਹਾਂ। ਜੀ।
ਅਤੇ 21 ਤਰੀਕ ਦਾ ਉਹਦਾ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਸੀ।
ਜੀ।
ਬਾਕੀ ਵੀ ਸਾਡੇ ਉੱਥੇ ਹੋਰ ਹੈਗੇ ਤਿੰਨ ਬੱਚੇ ਮੇਰੇ, ਉਹਨਾਂ ਨੂੰ ਵੀ ਸੱਦਿਆ ਸੀਗਾ ਜੀ, ਹੋਰ ਰਿਸ਼ਤੇਦਾਰਾਂ ਨੂੰ ਵੀ ਸੱਦਿਆ ਸੀ।
ਹੂੰ। ਇਹਦਾ ਮਤਲਬ ਜਦੋਂ ਇਹ ਘਬਰਾਹਟ ਹੁੰਦੀ ਹੈ, ਪਹਿਲਾਂ ਕੋਈ ਇੱਥੇ ਇੰਡੀਆ 'ਚ ਢਿੱਲੇ ਮੱਠ ਮਾੜਾ ਮੋਟਾ?
ਕੁਛ ਵੀ ਨਹੀਂ ਜੀ, ਬਹੁਤ ਵਧੀਆ ਠੀਕ ਸੀ, ਸਰੀਰ ਬਹੁਤ ਵਧੀਆ ਫਿੱਟ ਸੀਗਾ ਜੀ।
ਹੂੰ। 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 ਕਿੰਨੀ ਕੁ ਉਮਰ ਹੈ ਇਹਨਾਂ ਦੀ?
45 ਸਾਲ।
45 ਸਾਲ ਦੀ।
ਹਾਂਜੀ,
ਤੇ ਬੇਟੇ ਦੋ ਹੀ ਇਹਨਾਂ ਦੋਨੇ ਦੇ?
ਹਾਂ, ਦੋਵੇਂ ਬਾਹਰ।
ਜੀ। ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇੱਕ ਕਹਿੰਦੇ ਹੁੰਦੇ ਵੀ ਇੱਕ ਹੋਣੀ ਜਿਹੜੀ ਉੱਥੇ ਲੈ ਗਈ,
ਹਾਂ, ਹੋਣੀ ਖਿੱਚ ਕੇ ਲੈ ਗਈ।
ਹੋਣੀ ਖਿੱਚ ਕੇ ਲੈ ਗਈ। ਹੁਣ ਫਿਰ ਮਤਲਬ ਇਹਨਾਂ ਦਾ ਅਗਲਾ ਕੀ ਮਤਲਬ ਸੰਸਕਾਰ ਵਗੈਰਾ ਜਾਂ ਕੀ ਮਤਲਬ ਪਲਾਨਿੰਗ ਹੈਗੀ?
ਸੰਸਕਾਰ ਉੱਥੇ ਹੀ ਕਰਨਾ ਜੀ, ਬਰੈਂਪਟਨ 'ਚ।
ਹੂੰ। ਜੀ। ਤੇ ਮਤਲਬ ਜਿਹੜੀ ਰਸਮਾਂ ਸਾਰੀਆਂ ਫਿਰ
ਰਸਮਾਂ ਸਾਰੀਆਂ ਇੱਥੇ ਕਰਾਂਗੇ ਜੀ, ਜਿਹੜਾ ਭੋਗ ਆ ਉਹ ਇੱਥੇ ਪਾਵਾਂਗੇ ਪਿੰਡ 'ਚ ਐਤਵਾਰ ਨੂੰ।
ਰਸਮ। ਹੂੰ। ਜੀ।
ਬਹੁਤ ਵਧੀਆ ਪਰਿਵਾਰ ਹੈ ਜੀ, ਵੈਲ ਸੈਟਲ ਪਰਿਵਾਰ ਹੈ।
ਜੀ। ਜੀ।
ਦੋ ਭਰਾ ਨੇ ਇਹ ਤਾਏ ਦੇ ਬੇਟੇ ਤੇ ਇਹਨਾਂ ਦੇ ਪੰਜ ਗਾਂ ਦੋਵਾਂ ਦੇ ਬੱਚੇ ਨੇ, ਪੰਜੇ ਕੈਨੇਡਾ ਦੇ ਵਿੱਚ ਸੈੱਟ ਨੇ।
ਜੀ।
ਪਰ ਰੱਬ ਨੂੰ ਸਿਆਣੇ ਕਹਿੰਦੇ ਆ ਜਿਵੇਂ ਵੀ ਜਨਮ ਤੋਂ ਪਹਿਲਾਂ ਮੌਤ ਲਿਖ ਦਿੰਦਾ ਪਰਮਾਤਮਾ, ਤੋ ਉਹੀ ਹੈ, ਕੋਈ ਸਮਝ ਨਹੀਂ ਆਈ ਇਸ ਗੱਲ ਦੀ ਵੀ ਇੱਥੋਂ ਇਹ 6 ਤਰੀਕ ਨੂੰ ਜਾਂਦੇ ਆ ਰਾਤ ਨੂੰ 11 ਵਜੇ ਅਤੇ 7 ਤਰੀਕ ਨੂੰ ਉੱਥੇ ਫਲਾਈਟ ਹੈ ਜੀ ਇਹਨਾਂ ਦੀ।
ਜੀ ਜੀ ਜੀ।
ਜਦੋਂ 8 ਤਰੀਕ ਨੂੰ ਉਤਰਦੇ ਆ, ਇਹਨਾਂ ਨੂੰ ਥੋੜ੍ਹੀ ਜਿਹੀ ਘਬਰਾਹਟ ਮਹਿਸੂਸ ਹੋਈ ਹੈ। ਲਖਵਿੰਦਰ ਨੇ ਪਾਣੀ ਲਿਆ ਕੇ ਦਿੱਤਾ ਅਤੇ ਉਹ ਨਾਲ ਦੀ ਨਾਲ ਹੀ ਮਤਲਬ ਲੁੱਟਕ ਗਏ ਹੈ।
ਹੂੰ।
ਕੋਈ ਪ੍ਰੋਬਲਮ ਨਹੀਂ ਸੀਗੀ। ਇੱਥੇ ਵੀ ਪਿੰਡ ਦੇ ਵਿੱਚ ਵੀ ਉਹਨਾਂ ਦਾ ਸਹਿਚਾਰ KaramjeetKaur ਦਾ ਬਹੁਤ ਵਧੀਆ ਸਾਡੇ ਘਰਾਂ ਦੇ ਵਿੱਚ ਜੀ।
ਜੀ।
ਘਾਟਾ ਤਾਂ ਦੇਖੋ ਜੀ ਬਹੁਤ ਵੱਡਾ ਪੈ ਗਿਆ ਪਰਿਵਾਰ ਨੂੰ, ਕਿਉਂਕਿ ਦੋਵੇਂ ਬੇਟੇ ਉੱਥੇ ਹੈ, ਤਿੰਨੇ, ਦੋ ਭਤੀਜੀਆਂ, ਇੱਕ ਬੇਟਾ, ਭਤੀਜਾ ਵੀ ਉੱਥੇ ਹੀ ਹੈ।
ਜੀ। ਜੀ।
ਅਤੇ ਚੱਲੇ ਤਾਂ ਖੁਸ਼ੀ ਦੇ ਮਾਰੇ ਅਸੀਂ ਬੁਲਾਇਆ ਸੀਗਾ ਵੀ ਅਸੀਂ ਸਰਪ੍ਰਾਈਜ਼ ਦੇਵਾਂਗੇ ਵੀ ਬੱਚਿਆਂ ਨੇ ਘਰ ਲਿਆ ਸੀਗਾ, ਅਤੇ ਪਰ ਖੁਦਾ ਦਾ ਖਾਸਤਾ ਪਰਮਾਤਮਾ ਨੂੰ ਮਨਜ਼ੂਰ ਕੁਛ ਹੋਰ ਸੀਗਾ।
ਜੀ।
ਹੁਣ ਅਸੀਂ ਇਹ ਸੋਚਦੇ ਹਾਂ ਵੀ ਇੰਨੀ ਵਧੀਆ ਲੇਡੀ ਸੀਗੀ ਭਾਬੀ ਜੀ, ਵੀ ਉਹ ਉੱਥੇ ਹੁਣ ਸੰਸਕਾਰ ਵੀ ਉਹਨਾਂ ਦਾ ਅੱਜ ਕੱਲ੍ਹ ਨੂੰ 14 ਤਰੀਕ ਨੂੰ ਕਰਨਾ ਜੀ ਉੱਥੇ।
ਹੂੰ।
ਪਿੱਛੇ ਪਰਿਵਾਰ, ਪਿੱਛੇ ਘਰ-ਬਾਰ ਨੂੰ ਸਾਂਭਣ ਵਾਲਾ ਉਹ ਸਿਸਟਮ ਸਾਰਾ ਉਸ ਲੇਡੀ ਤੋਂ ਬਿਨਾਂ ਕਿਵੇਂ ਚੱਲੂਗਾ, ਸਾਨੂੰ ਇਹ ਚੀਜ਼ ਦਾ ਵੀ ਬਹੁਤ ਦੁੱਖ ਹੈ ਜੀ।
ਹੂੰ।
ਕਿਉਂਕਿ ਹਮੇਸ਼ਾ ਸਿਆਣੇ ਕਹਿੰਦੇ ਆ ਵੀ ਘਰ ਬਣਾਉਣ ਦੇ ਵਿੱਚ ਔਰਤ ਦਾ ਮੇਨ ਰੋਲ ਹੁੰਦਾ ਹੈ।
ਬਿਲਕੁਲ।
ਘਰ ਬਣਾਉਣ ਵਾਲੀ ਵੀ ਔਰਤ ਹੁੰਦੀ ਹੈ ਅਤੇ ਸਿਆਣੇ ਕਹਿੰਦੇ ਘਰ ਉਜਾੜਨ ਵਾਲੀ ਵੀ ਔਰਤ ਹੀ ਹੁੰਦੀ ਹੈ।
ਬਿਲਕੁਲ।
ਅਤੇ ਇਹ ਦੋਵੇਂ ਘਟਨਾ, ਜਿੱਥੇ ਉਸ ਔਰਤ ਨੇ ਇਸ ਘਰ ਨੂੰ ਬਣਾਇਆ ਸੀ, ਇਸ ਪਰਿਵਾਰ ਨੂੰ ਤਾਂ ਚੱਕਿਆ ਸੀਗਾ, ਉੱਥੇ ਅੱਜ ਉਹਨਾਂ ਦੇ ਚਲੇ ਜਾਣ ਦੇ ਨਾਲ ਘਰ ਇੱਕ ਤਰ੍ਹਾਂ ਦਾ ਬਰਬਾਦ ਹੋਣ ਕਿਨਾਰੇ ਪਹੁੰਚ ਗਿਆ ਜੀ।
ਜੀ ਜੀ।
ਅਤੇ ਬਾਕੀ ਪਰਿਵਾਰ ਬਹੁਤ ਵਧੀਆ ਸੀ, ਜਿਵੇਂ ਕੋਈ ਨਜ਼ਰ ਲੱਗਣ ਵਾਲੀ ਗੱਲ ਹੀ ਬਣ ਗਈ ਜੀ ਪਰਿਵਾਰ ਨੂੰ ਸਾਡੇ ਨੂੰ ਤਾਂ।
ਬਿਲਕੁਲ। ਮਤਲਬ ਇਹ ਦੇਖਿਆ ਜਾਵੇ ਤਾਂ ਇੱਕ ਪਹਿਲਾਂ ਆਪਾਂ ਜ਼ਿਕਰ ਕੀਤਾ ਕਿ ਕਹਿੰਦੇ ਬਹੁਤ ਵੱਡਾ ਘਾਟਾ ਕਹਿ ਸਕਦੇ ਪਰਿਵਾਰ ਨੂੰ ਪੈਂਦਾ ਕਿ ਜਿਵੇਂ ਆਮ ਸਮਾਜ ਸੇਵੀ ਜਿਸ ਤਰ੍ਹਾਂ ਕੰਮ ਸੀਗੇ ਉਹਨਾਂ ਦੇ, ਕਹਿੰਦੇ ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੋਇਆ ਜਿਨ੍ਹਾਂ ਦੀ ਉਹ ਮਦਦ ਲਈ ਤਿਆਰ ਰਹਿੰਦੇ ਸੀ।
ਬਿਲਕੁਲ ਜੀ, ਪਹਿਲਾਂ ਸਾਡੇ ਤਾਈ ਜੀ, ਉਹ ਵੀ ਇਸੇ ਤਰ੍ਹਾਂ ਹੀ ਚਲੇ ਗਏ, ਕਿਉਂਕਿ ਸਾਡੇ ਪਰਿਵਾਰਾਂ ਦੇ ਵਿੱਚ ਜਦੋਂ ਕੋਈ ਫੰਕਸ਼ਨ ਹੁੰਦਾ, ਗਮੀ ਜਾਂ ਖੁਸ਼ੀ ਹੁੰਦੀ ਹੈ, ਤਾਂ ਤਾਈ ਜੀ ਦਾ ਸੁਭਾਅ ਵੀ ਇਹ ਸੀਗਾ ਵੀ ਉਹ ਹਰੇਕ ਦੇ ਦੁੱਖ ਦੇ ਸੁੱਖ ਦੇ ਜਾਣਾ ਉਹਨਾਂ ਨੇ।
ਹੂੰ। ਜੀ। ਹੂੰ।
ਉਹਨਾਂ ਦੇ ਚਲੇ ਜਾਣ ਤੋਂ ਬਾਅਦ ਜਦੋਂ ਘਾਟਾ ਪੈ ਗਿਆ, ਫਿਰ ਸਾਡੀਆਂ ਦੋਵੇਂ ਭਾਬੀ ਜੀ, ਜਿਵੇਂ ਇਹ KaramjeetKaur ਹੈ, ਤਾਂ ਇਹਨਾਂ ਨੇ ਮਤਲਬ ਉਹ ਅੱਗਾ ਇਹਨਾਂ ਨੇ ਸੰਭਾਲ ਲਿਆ। ਉਸੇ ਤਰ੍ਹਾਂ ਪਰਿਵਾਰਾਂ ਦੇ ਵਿੱਚ ਜਾਂ ਪਿੰਡ ਦੇ ਵਿੱਚ ਕੋਈ ਦੁੱਖ ਦਾ ਸੁੱਖ ਦਾ ਹੋਣਾ ਅਤੇ ਇਹਨਾਂ ਨੇ ਉਹ ਸਾਡੀ ਤਾਈ ਵਾਲੀ ਜਗ੍ਹਾ ਲੈ ਲਈ।
ਬਿਲਕੁਲ।
ਹੁਣ ਸਾਨੂੰ ਇਹ ਪਰਿਵਾਰ ਨੂੰ ਦੂਜੀ ਵਾਰ ਫਿਰ ਵੱਡਾ ਘਾਟਾ ਪੈ ਗਿਆ ਵੀ ਚਲੋ ਵੀ ਉਹ ਏਜ ਵੀ ਸੀਗੀ ਉਹਨਾਂ ਦੀ ਥੋੜ੍ਹੀ ਜ਼ਿਆਦਾ ਤਾਈ ਦੀ, ਵੀ ਕਿਵੇਂ ਚੱਲਣਗੇ ਪਰਿਵਾਰ, ਅਤੇ ਆਹ ਹੁਣ ਇੱਕਦਮ ਸੱਟ ਫੇਰ ਵੱਜ ਗਈ।
ਬਿਲਕੁਲ। ਹੂੰ।
ਬਹੁਤ ਵਧੀਆ ਬੰਦੇ ਸੀ ਮੈਂਬਰ ਸਾਹਿਬ।
ਹੂੰ।
ਹਰ ਇੱਕ ਦੇ ਦੁੱਖ ਦੇ ਸੁੱਖ ਦੇ ਭੱਜਿਆ ਜਾਂਦਾ ਸੀ ਖਾਲਸਾ ਜੀ।
ਹੂੰ।
ਤੇ ਪਰਿਵਾਰ ਮਿਲਣ ਵਰਤ ਸਾਰਾ ਨਾ, ਸਾਰੇ ਪਿੰਡ ਦੇ ਵਿੱਚ ਜੀ ਸੋਗ ਫੈਲਿਆ ਹੋਇਆ।
ਹੂੰ। ਹੂੰ।
ਅਚਨਚੇਤ ਗੱਲ ਬਣੀ ਹੈ ਜੀ।
ਹੂੰ।
ਕੋਈ ਬਿਮਾਰ ਸ਼ਿਮਾਰ ਹੈ ਨਹੀਂ ਸੀ ਇਹ।
ਹੂੰ।
ਆਪਦੇ ਬੱਚਿਆਂ ਦੇ ਘਰ ਲਿਆ ਸੀ ਉੱਥੇ। ਬੱਚਿਆਂ ਨੂੰ ਇਹ ਸੀ ਵੀ ਮਾਂ ਪਿਓ ਨੇ ਸਾਨੂੰ ਭੇਜਿਆ ਤੇ ਅਸੀਂ ਮਾਂ ਪਿਓ ਨੂੰ ਹੱਥ 'ਚ ਚਾਬੀ ਫੜਾਈਏ ਆਹ ਸਾਡੀ ਆਪਦੀ ਮਿਹਨਤ ਦੀ। ਤੇ ਬੱਚਿਆਂ ਨੇ ਟਰੈਕਟਰ ਲੈ ਕੇ ਦਿੱਤੀ ਸੀ ਸਾਨੂੰ। ਤੇ ਇਹਨਾਂ ਨੇ 21 ਤਰੀਕ ਨੂੰ ਮੂਰਤ ਕਰਨਾ ਸੀ ਉੱਥੇ ਘਰ ਦਾ ਆਪਦੇ ਦਾ, ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਸੀ।
ਇਹ ਖਾਲਸਾ ਜੀ ਕਹਿੰਦੇ ਪਹਿਲਾਂ ਵੀ ਉੱਥੇ ਗਏ ਸੀ, ਕਹਿੰਦਾ ਪਹਿਲਾਂ ਵੀ ਮਾਤਾ ਦੀ ਡੈਥ ਹੋ ਗਈ ਸੀ।
ਹਾਂਜੀ, ਦੋ ਵਾਰੀ ਪਹਿਲਾਂ ਜਾ ਕੇ।
ਤੇ ਹੁਣ ਫਿਰ ਕਦੋਂ ਦਾ ਮਤਲਬ ਹੁਣ ਕਦੋਂ ਗਏ ਫਿਰ?
ਇਹ 7 ਤਰੀਕ ਨੂੰ ਇੱਥੋਂ ਗਏ ਆ ਜੀ।
ਜੀ।
8 ਨੂੰ ਉੱਥੇ ਸਟੇ ਸੀਗਾ। ਤੇ ਉਤਰਨ ਸਾਰ ਹੀ ਇਹਨਾਂ ਨੂੰ ਕੋਈ ਚੱਕਰ ਆਇਆ ਤੇ ਇਹਦੇ ਨਾਲ ਹੀ ਐਂਬੂਲੈਂਸ ਆ ਗਈ ਤੇ ਏਅਰਪੋਰਟ ਵਾਲੇ ਲੈ ਗਏ ਉਹਨੂੰ ਹਸਪਤਾਲ 'ਚ।
ਜੀ।
ਤੇ 9-10 ਤਰੀਕ ਨੂੰ, ਮਤਲਬ 10 ਨੂੰ ਤੱਕ ਡੈਥ ਹੀ ਹੋ ਗਈ ਜੀ।
ਬਹੁਤ ਹੀ ਮੰਦਭਾਗੀ ਖਬਰ ਹੈ ਜੀ, ਪਰ ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂ ਚੱਲਦਾ।
ਹੂੰ ਹੂੰ ਹੂੰ
ਬਹੁਤ ਹੀ ਹੋਣਹਾਰ ਸੀ ਔਰ ਬੜੀ ਹਿੰਮਤ ਤੇ ਮਿਹਨਤ ਵਾਲੀ ਸੀਗੀ।
ਹੂੰ ਹੂੰ
ਖਾਲਸਾ ਜੀ ਨੂੰ ਬੜਾ ਵੱਡਾ ਸਹਿਯੋਗ ਸੀ ਉਹਨਾਂ ਦਾ।
ਹੂੰ
ਜਿੱਥੇ ਖਾਲਸਾ ਜੀ ਘਰ ਦੇ ਕੰਮਾਂ 'ਚ ਰੁਝੇਵੇਂ ਰਹਿੰਦੇ ਸੀ, ਉੱਥੇ ਪਾਰਟੀ ਪੱਧਰ 'ਤੇ ਵੀ ਸਾਡੀ ਕਾਂਗਰਸ ਪਾਰਟੀ ਲਈ ਬੜਾ ਵਧੀਆ ਕੰਮ ਕਰਦੇ ਸੀ।
ਹੂੰ
ਉਹਨਾਂ ਦਾ ਬਹੁਤ ਵੱਡਾ ਸਹਿਯੋਗ ਸੀ KaramjeetKaur ਦਾ।
ਹੂੰ
ਉੱਥੇ ਪਿੰਡ ਦੇ ਵਿੱਚ ਵੀ ਉਹ ਸਾਡੇ ਬੜੇ ਹਰੇਕ ਦੇ ਦੁੱਖ ਦੇ ਸੁੱਖ ਦੇ ਹਰੇਕ ਦੇ ਨਾਲ ਮਿਲਵਰਤਨ ਸੀ।
ਹੂੰ ਹੂੰ
ਸੋ ਜੋ ਪਰਮਾਤਮਾ ਨੂੰ ਮਨਜ਼ੂਰ ਹੈ ਉਹੀ ਹੋ ਕੇ ਰਹਿੰਦਾ।
ਹੂੰ ਬਿਲਕੁਲ। ਮਤਲਬ ਇਹ ਜਿਹੜਾ ਕਿ ਤੁਹਾਡੇ ਨਾਲ ਤਾਂ ਖਾਲਸਾ ਜੀ ਗੱਲਬਾਤ ਹੁੰਦੀ ਰਹਿੰਦੀ ਹੈ ਪਾਰਟੀ ਲੈਵਲ ਤੇ, ਤੇ ਜਾਣ ਤੋਂ ਪਹਿਲਾਂ ਕੋਈ ਗੱਲ ਹੋਈ ਵੀ ਅਸੀਂ ਇਸ ਤਰ੍ਹਾਂ ਮਤਲਬ?
ਹਾਂਜੀ। ਨਹੀਂ, ਐਤਕੀ ਗੱਲ ਨਹੀਂ ਹੋਈ ਜੀ ਜਾਣ ਤੋਂ ਪਹਿਲਾਂ।
ਹੂੰ
ਪਿਛਲੀ ਵਾਰ ਜਦੋਂ ਪਹਿਲਾਂ ਗਿਆ ਉਦੋਂ ਵੀ ਅਸੀਂ ਸਾਰਿਆਂ ਨੇ ਇੱਥੇ ਇਕੱਠੇ ਹੋ ਕੇ ਸਾਰੇ ਇਕੱਠੇ ਹੋਏ ਸੀਗੇ।
ਹੂੰ
ਉਦੋਂ ਜਦੋਂ ਗਏ ਆ ਦੋਨੇ ਜੀ, ਉਦੋਂ ਵੀ ਗਏ ਆ, ਉਦੋਂ ਵੀ ਜਾ ਕੇ ਬੱਚਿਆਂ ਕੋਲੇ ਪਹੁੰਚੇ ਸੀ, ਚਾਹ ਪਾਣੀ ਪੀਤਾ ਬਸ, ਤੇ ਮਗਰੋਂ ਮਾਤਾ ਜੀ ਦੀ ਮੌਤ ਹੋ ਗਈ, ਅਚਨਚੇਤ ਹੀ ਉਹਨਾਂ ਨੂੰ ਅਟੈਕ ਹੋ ਗਿਆ।
ਹੂੰ ਜੀ।
ਹਾਂ, ਸੋ ਇਹ ਵਾਹਿਗੁਰੂ ਦੇ ਰੰਗ ਹੈ, ਜੋ ਉਹਨੂੰ ਮਨਜ਼ੂਰ ਹੈ।
ਤੇ ਹੂੰ
ਐਤਕੀ ਫੇਰ ਗਏ, ਉਹ ਤੋਂ ਬਾਅਦ ਫੇਰ ਜਾ ਕੇ ਆਏ ਹੈ।
ਹੂੰ
ਉਦੋਂ ਵਧੀਆ ਦੋਨੇ ਜੀ ਗਏ ਆ, ਵਧੀਆ ਆਪਦਾ ਆਰਾਮ ਨਾਲ ਮੁੜ ਕੇ ਵੀ ਆਏ ਆ।
ਹੂੰ
ਪਰ ਹੁਣ ਜਦੋਂ ਦੁਬਾਰੇ ਗਏ ਆ ਉਦੋਂ ਬਸ ਰਸਤੇ ਦੇ ਵਿੱਚ ਹੀ ਹਲੇ ਬੱਚਿਆਂ ਕੋਲ ਤਾਂ ਪਹੁੰਚਿਆ ਨਹੀਂ ਸੀ।
ਹੂੰ
ਬੱਚਿਆਂ ਨੂੰ ਚਾਅ ਸੀ ਬੜਾ, ਕਿਉਂਕਿ ਬੱਚੇ ਗਏ ਸੀਗੇ, ਬੱਚਿਆਂ ਨੇ ਮਿਹਨਤ ਦੇ ਨਾਲ ਉੱਥੇ ਆਪਦਾ ਮਕਾਨ ਲਿਆ ਸੀਗਾ।
ਹੂੰ ਜੀ।
ਉਹਨਾਂ ਦੀ ਇੱਛਾ ਸੀ ਕਿ ਅਸੀਂ ਮਾਤਾ ਪਿਤਾ ਨੂੰ ਸੱਦ ਕੇ ਆਪਦਿਆਂ ਨੂੰ ਉਹਨਾਂ ਨੂੰ ਚਾਬੀਆਂ ਦੇਈਏ।
ਜੀ ਜੀ।
ਇੰਨੀ ਖੁਸ਼ੀ ਸੀ ਬੱਚਿਆਂ ਨੂੰ, ਪਰ ਉਹ ਰੱਬ ਨੂੰ ਨਹੀਂ ਮਨਜ਼ੂਰ ਸੀ, ਬੱਚਿਆਂ ਕੋਲ ਪਹੁੰਚ ਹੀ ਨਹੀਂ ਸਕੇ।
ਜੀ। ਜੀ। ਦਰਅਸਲ ਕਾਰਨ ਕੀ ਬਣਿਆ?
ਕਾਰਨ ਤਾਂ ਜੀ ਬਸ ਜਾ ਰਹੇ ਸੀਗੇ, ਮੇਰੀ ਸਵੇਰੇ ਅੱਜ ਗੱਲ ਹੋਈ ਹੈ, ਰਾਤੀ ਗੱਲ ਹੋਈ ਸੀ ਖਾਲਸਾ ਜੀ ਨਾਲ, ਤੇ ਉਹ ਮੈਨੂੰ ਕਹਿੰਦੇ ਦੱਸ ਰਹੇ ਸੀ ਵੀ ਅਸੀਂ ਜਹਾਜ਼ ਦੇ ਵਿੱਚ ਹੀ ਜਾ ਰਹੇ ਸੀਗੇ ਤੇ ਕੋਈ 16 ਘੰਟਿਆਂ ਦਾ ਅਸੀਂ ਸਫ਼ਰ ਕੀਤਾ।
ਜੀ। ਜੀ। ਜੀ।
ਉਹਦੇ ਵਿੱਚ ਹੀ ਜਦੋਂ ਅਸੀਂ ਉਤਰ ਰਹੇ ਤੇ ਬਸ ਨਾਲ ਦੀ ਨਾਲ ਹੀ ਕਹਿੰਦੇ ਵੀ ਚੱਕਰ ਆਉਂਦਾ ਤੇ ਬਸ ਚੱਕਰ ਆਉਣ ਦੇ ਨਾਲ ਨਾਲ ਦੀ ਨਾਲ ਉਹ ਡਿੱਗਣ ਲੱਗੇ।
ਜੀ।
ਮੈਂ ਕੋਈ ਫੜ ਲਿਆ, ਨਾਲ ਦੇ ਜਿਹੜੇ ਸੀਗੇ ਉਹ ਸਵਾਰੀਆਂ ਸੀ, ਹੱਥ ਹੁੱਥ ਮਸਲਣ ਲੱਗ ਗਏ।
ਜੀ।
ਨਾਲ ਦੀ ਨਾਲ ਹੀ ਉੱਥੇ ਏਅਰਪੋਰਟ ਵਾਲਿਆਂ ਨੇ ਐਂਬੂਲੈਂਸ ਮੰਗਾ ਲਈ।
ਜੀ।
ਉੱਥੇ ਹਸਪਤਾਲ ਦੇ ਵਿੱਚ ਲੈ ਗਏ, 2 ਦਿਨ ਵੈਂਟੀਲੇਟਰ ਤੇ ਰੱਖਿਆ ਤੇ ਬਸ ਉਸ ਤੋਂ ਬਾਅਦ ਡਾਕਟਰਾਂ ਨੇ ਉਹਨੂੰ ਮ੍ਰਿਤਕਾ ਕਰਾਰ ਦਿੱਤਾ ਜੀ।
ਜੀ। ਆਮ ਕਹਿੰਦੇ ਹੁੰਦੇ ਕਿ ਜਿਹੜਾ ਚੱਕਰ ਵਗੈਰਾ ਹੁੰਦੇ ਜਾਂ ਕੋਈ ਘਬਰਾਹਟ ਵਗੈਰਾ ਹੁੰਦੀ, ਕਹਿੰਦਾ ਕੋਈ ਬੰਦਾ ਪਹਿਲੀ ਵਾਰੀ ਸਫ਼ਰ ਕਰੇ ਤਾਂ ਉਹਨੂੰ ਤਾਂ ਆਪਾਂ ਮੰਨ ਸਕਦੇ ਹਾਂ ਨਾ, ਇਹ ਤਾਂ ਕਹਿੰਦੇ ਤੀਜੀ ਵਾਰੀ ਸਫ਼ਰ ਕਰ ਰਹੇ ਸੀ।
ਹਾਂਜੀ ਹਾਂਜੀ। ਬਾਕੀ ਜੀ ਜਿਵੇਂ ਕਹਿੰਦੇ ਵੀ ਬੰਦਾ ਜਿੱਥੇ ਲਿਖੀ ਆ ਉੱਥੇ ਆਪ ਜਾ ਵੜਦਾ, ਚੱਲ ਕੇ ਮਹਾਰਾਜ ਲੈ ਜਾਂਦਾ, ਪਰ ਜੋ ਪਰਮਾਤਮਾ ਦੇ ਰੰਗ ਆ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ।